ਕੀ ਕਹਿਣਾ ਚਾਹੁੰਦੇ ਹੋ? ਦਸਤਾਰ ਕੱਪ ਹੋ ਰਿਹਾ, ਜਗ੍ਹਾ ਵੀ ਛੋਟੀ ਪੈ ਗਈ, ਇੰਨਾ ਉਤਸ਼ਾਹ।
ਮੈਂ ਪਹਿਲੋਂ ਤਾਂ ਇੱਥੇ ਪਹੁੰਚੇ ਹੋਏ ਜਿੰਨੇ ਨੌਜਵਾਨ ਨੇ, ਪਲੱਸ ਆਰਗੇਨਾਈਜ਼ਰ ਨੇ, ਜਿਹੜੀਆਂ ਰਿਸਪੈਕਟਡ ਪਰਸਨੈਲਿਟੀਜ਼ ਨੇ, ਸਰਦਾਰ ਪ੍ਰੀਤਪਾਲ ਸਿੰਘ ਜੀ ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤਾ ਪ੍ਰੋਗਰਾਮ, ਅਤੇ ਹੋਰ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਪਹੁੰਚੇ ਤੇ ਧੰਨਵਾਦ ਕਰਦਾ ਹਾਂ, ਨਮਨ ਕਰਦਾ ਹਾਂ, welcome ਕਰਦਾ ਹਾਂ। ਮੈਂ ਪਹਿਲੀ ਵਾਰੀ ਇਹੋ ਜਿਹੇ ਪ੍ਰੋਗਰਾਮ 'ਚ ਪਾਰਟੀਸਪੇਟ ਕੀਤਾ ਹੈ, ਆਉਣ ਦਾ ਮੌਕਾ ਮਿਲਿਆ ਹੈ ਤੇ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਆ ਕਿ ਨੌਜਵਾਨਾਂ ਦੇ ਵਿੱਚ, ਉਹਨਾਂ ਦੇ ਮਾਂ-ਬਾਪ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਵਾ। ਤੇ ਇਹੋ ਜਿਹੇ ਸਮੇਂ ਜਦੋਂ ਇੱਕ ਨਸ਼ਿਆਂ ਦੀ ਅਤੇ ਹੋਰ ਕੁਰੀਤੀਆਂ ਦੀ ਹਨੇਰੀ ਚੱਲਣ ਡਈ ਆ, ਇਹੋ ਜਿਹੇ ਪ੍ਰੋਗਰਾਮ ਆਰਗੇਨਾਈਜ਼ ਕਰਨਾ ਬਹੁਤ ਵੱਡੀ ਗੱਲ ਆ। ਮੈਂ ਉਮੀਦ ਕਰਦਾ ਹਾਂ ਕਿ ਇਹ ਆਰਗੇਨਾਈਜੇਸ਼ਨ ਇਹੋ ਜਿਹੇ ਲਗਾਤਾਰ ਪ੍ਰੋਗਰਾਮ ਆਰਗੇਨਾਈਜ਼ ਕਰਨਗੇ ਤਾਂ ਕਿ ਲੋਕਾਂ ਨੂੰ ਧਰਮ ਵੱਲ, ਬੱਚਿਆਂ ਨੂੰ ਧਰਮ ਵੱਲ ਜੋੜਿਆ ਜਾ ਸਕੇ। ਇੱਥੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਅੱਜ ਮੈਂ ਹੁਣੇ ਹੀ ਇੱਕ ਹੋਰ ਪ੍ਰੋਗਰਾਮ ਤੋਂ ਹੋ ਕੇ ਆਇਆ ਤੇ ਉੱਥੇ ਸਾਡੇ ਪਿੰਡ ਦੇ ਦੋ ਸਰਪੰਚ ਗੱਲ ਕਰਨ ਡਏ ਸੀ, ਸਾਡਾ ਪਿੰਡ ਮੂਲਿਆਂਵਾਲ, ਮੂਲਾ ਸਨਈਆ ਮੂਲਿਆਂਵਾਲ, ਵੀ ਸਾਡੇ ਪਿੰਡ 'ਚ ਐਰਕਾਂ 17 ਲੱਖ ਦੇ ਲੰਗਰ ਲੱਗਣੇ ਆ। ਮੈਂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਆਪਣੇ ਲੰਗਰ ਦੀ ਦਸ਼ਾ ਤੇ ਦਿਸ਼ਾ ਬਦਲਣ ਦੀ ਲੋੜ ਆ। ਜੇ ਇਹੋ 17 ਲੱਖ ਕਿਤੇ ਕੰਸਟਰਕਟਿਵ ਕੰਮਾਂ ਲਈ, ਆਪਣੇ ਨੌਜਵਾਨਾਂ ਦੇ ਭਲੇ ਲਈ, ਕਿਤੇ ਇਹਨਾਂ ਦੇ ਕੋਈ ਅਕੈਡਮੀ ਖੋਲ੍ਹੀ ਜਾਵੇ, IAS, IPS ਬਣਾਉਣ ਲਈ, ਵੱਡੇ ਅਫਸਰ ਬਣਾਉਣ ਲਈ ਯੂਟੀਲਾਈਜ਼ ਕੀਤਾ ਜਾਵੇ, ਤਾਂ ਅਸੀਂ ਆਪਣੇ ਪੰਜਾਬ ਦਾ, ਆਪਣੇ ਬੱਚਿਆਂ ਦਾ ਬਹੁਤ ਭਲਾ ਕਰ ਸਕਦੇ ਹਾਂ। ਇਹਨਾਂ ਗੱਲਾਂ ਦੇ ਨਾਲ ਮੈਂ ਵਿਦਾ ਲੈਣਾ। ਧੰਨਵਾਦ, thanks.